ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਹੋ ਸਕਦਾ ਤੁਸੀਂ ਘਰੇ ਇਹ ਬੋਲੀਆਂ ਗੀਤਾਂ ਦੇ ਆਨੰਦ ਮਾਣਦੇ ਹੋ। ਪਰਮਾਤਮਾ ਸਭ ਨੂੰ ਤੰਦਰੁਸਤੀ ਦੇਵੇ, ਸਭ ਦੇ ਅੰਗ ਸੰਗ ਸਹਾਈ ਹੋਵੇ। ਮੈਂ ਸੁਖਵਿੰਦਰ ਕੌਰ ਛਾਬੜਾ। ਬਹੁਤ ਪਿਆਰੀਆਂ ਬੋਲੀਆਂ। ਅੱਗੇ ਜਦੋਂ ਬੱਦਲ ਚੜ੍ਹ ਕੇ ਆਉਣਾ, ਕਾਲਾ ਕਾਲਾ ਬੱਦਲ, ਬੱਦਲ, ਉਹਨੂੰ ਘਟ ਬੋਲਦੇ ਸੀ। ਹੁਣ ਤਾਂ ਉਹਨਾਂ ਲੋਕਾਂ ਨੂੰ ਪਤਾ ਨਹੀਂ ਵੀ ਘਟਾ ਕੀ ਹੁੰਦੀਆਂ। ਤੇ ਉਦੋਂ ਭੈਣਾਂ ਫਿਰ ਆਹ ਕਹਿੰਦੀਆਂ ਹੁੰਦੀਆਂ ਸੀਗੀਆਂ: ਘਟ ਆ ਕੇ ਬਨੇਰੇ ਕੋਲੋਂ ਮੁੜ ਗਈ, ਵੀਰਾ ਕੁਛ ਪੁੰਨ ਕਰ ਦੇ। ਘਟ ਕੇ ਬਨੇਰੇ ਕੋਲੋਂ ਮੁੜ ਗਈ, ਵੀਰਾ ਕੁਛ ਪੁੰਨ ਕਰ ਦੇ। ਵੀਰ ਮੇਰੇ ਧਰਮੀ ਨੇ ਸਣੇ ਬਲਦ ਗੱਡਾ ਪੁੰਨ ਕੀਤਾ। ਵੀਰ ਮੇਰੇ ਧਰਮੀ ਨੇ ਸਣੇ ਬਲਦ ਗੱਡਾ ਪੁੰਨ ਕੀਤਾ। ਛੋਟਾ ਵੀ ਵੱਡਾ ਵੀਰ ਗੱਡਾ ਦੇਊਗਾ, ਛੋਟਾ ਦੇਊ ਬਲਦਾਂ ਦੀ ਜੋੜੀ। ਵੱਡਾ ਵੀਰ ਗੱਡਾ ਦੇਊਗਾ, ਛੋਟਾ ਦੇਊ ਬਲਦਾਂ ਦੀ ਜੋੜੀ। ਵੱਡੇ ਨਾਲੋਂ ਨਿੱਤਰ ਗਿਆ ਛੋਟਾ, ਪੱਚੀਆਂ ਦੀ ਪਾ ਗਿਆ ਮਛਲੀ। ਵੱਡੇ ਨਾਲੋਂ ਨਿੱਤਰ ਗਿਆ ਛੋਟਾ, ਪੱਚੀਆਂ ਦੀ ਪਾ ਗਿਆ ਮਛਲੀ।